ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਵੀਰ ਜੀ ਆਪਣੇ ਨਵੇਂ ਕਿਸਾਨ ਵੀਰਾਂ ਲਈ ਆ, ਜਿਹੜੇ ਮੇਰੇ ਵੀਰ ਨਵਾਂ ਨਵਾਂ ਡੈਰੀ ਦਾ ਕੰਮ ਸ਼ੁਰੂ ਕਰ ਰਹੇ ਹਨ ਜਾਂ ਫਿਰ ਉਹਨਾਂ ਨੇ ਪਹਿਲੀ ਵਾਰ ਅਚਾਰ ਪਾਇਆ ਹੈ। ਮੈਂ ਬੇਨਤੀ ਕਰਦਾ ਬਾਰ-ਬਾਰ ਵੀਰ ਜੀ, ਇਹ ਵੀਡੀਓ ਸਿਰਫ ਉਹਨਾਂ ਮੇਰੇ ਭਰਾਵਾਂ ਲਈ ਹੈ ਜਿਹੜੇ ਵੀਰਾਂ ਨੇ ਪਹਿਲੀ ਵਾਰ ਅਚਾਰ ਪਾਇਆ ਏ। ਜਿਨ੍ਹਾਂ ਨੂੰ 2-4 ਸਾਲ ਪਾਉਂਦਿਆਂ ਨੂੰ ਹੋ ਗਏ, ਉਹ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਹੋਣਗੇ। ਜਿਹੜੇ ਮੇਰੇ ਵੀਰਾਂ ਨੇ ਪਹਿਲੀ ਵਾਰ ਅਚਾਰ ਪਾਇਆ ਬਾਈ ਜੀ, ਉਹਨਾਂ ਦਾ ਇਹ ਵੀਡੀਓ ਦੇਖਣ ਨਾਲ ਬਹੁਤ ਸਾਰਾ ਨੁਕਸਾਨ ਹੋਣ ਤੋਂ ਬਚ ਸਕਦਾ ਹੈ। ਜਿਹੜਾ ਆਪਾਂ ਅਚਾਰ ਪਾਉਂਦੇ ਆ ਬਾਈ ਜੀ, ਅਚਾਰ ਵਾਲਾ ਟੋਆ ਕਹਿ ਦਿੰਦੇ ਆ, ਕਈ ਇਲਾਕਿਆਂ ਵਿੱਚ ਅਚਾਰ ਵਾਲਾ ਪਿੱਟ ਕਹਿ ਦਿੰਦੇ ਆ। ਆਪਣਾ silage ਵਾਲਾ ਮੱਕੀ ਦਾ ਅਚਾਰ ਪਾਉਂਦੇ ਆ, ਜਿਹੜਾ silage ਵਾਲਾ ਪਿੱਟ ਹੈ ਜਿਹੜਾ ਬਾਈ ਜੀ, ਉਹਨੂੰ ਆਪਾਂ ਜਿਹੜਾ ਢੱਕਦੇ ਆ ਨਾ ਇਹ ਤਰਪਾਲ ਨਾਲ। ਇਹ ਦੇਖੋ, ਅਸੀਂ ਆਪਣੇ ਵਾਲੇ ਟੋਏ ਤੋਂ ਜਿਹੜੀ ਆਪਾਂ ਨੇ ਮੂਹਰੇ ਪੱਟਿਆ ਹੋਇਆ ਸੀਗਾ ਅਚਾਰ, ਉਹ ਤਰਪਾਲ ਵਿਹਲੀ ਹੋ ਗਈ ਸੀਗੀ, ਉਹ ਵੱਢ ਕੇ ਆਪਾਂ ਨੇ ਪਿਛਲੇ ਪਾਸੇ ਲੈ ਜਾਣੀ ਹੈ। ਇਹ ਕਿਉਂ ਲੈ ਕੇ ਜਾਣੀ ਹੈ? ਇਹ ਬਾਈ ਜੀ ਜਿਹੜੇ ਅਚਾਰ ਨੂੰ ਮਤਲਬ ਪਾਏ ਨੂੰ ਟਾਈਮ ਹੋ ਗਿਆ, ਜਿਵੇਂ ਤੁਸੀਂ ਫਰਜ਼ ਕਰੋ ਵੀ ਇਹਨੂੰ ਪਾਏ ਨੂੰ ਮੈਨੂੰ ਅਚਾਰ ਨੂੰ ਘੱਟੋ ਘੱਟ ਵੀ 8-9 ਮਹੀਨੇ ਹੋ ਗਏ। ਜਿਹੜਾ ਇਹ silage ਹੈ, ਇਹ ਤੁਸੀਂ ਦੇਖੋ, ਇਹ ਜਿਹੜਾ ਪਿਛਲੇ ਪਾਸੇ ਤੋਂ ਇਹ ਮੈਂ ਪੈਚ ਜੇ ਲਾਏ ਹੋਏ ਸੀਗੇ, ਦੇਖੋ ਜਿਹੜੇ ਹੁਣ ਉਤਾਰ ਰਹੇ ਆ, ਇਹ ਜਿਹੜੇ ਪੈਚ ਜੇ ਲਾਏ ਹੋਏ ਸੀਗੇ, ਕਿਉਂਕਿ ਇਹ ਕਿਤੇ ਕਿਤੇ ਤੇ ਨਾ ਤੇੜਾਂ ਜਿਹੀਆਂ ਛੱਡ ਗਿਆ ਸੀਗਾ। ਜਿਹੜਾ ਨੀਚੇ ਵਾਲਾ ਆਪਣਾ ਪਾਇਆ ਹੋਇਆ ਤਾਂ ਨਾ ਤਰਪਾਲ ਪਾਈ ਹੋਈ ਸੀਗੀ, ਕਾਗਜ਼, ਮਿੱਟੀ ਪ੍ਰੋਪਰ ਪਾਈ ਹੋਈ ਸੀਗੀ, ਢਕਿਆ ਹੋਇਆ ਸੀਗਾ, ਮੀਂਹਾਂ ਮੂੰਹਾਂ ਨਾਲ ਮਿੱਟੀ ਉਤਰ ਗਈ। ਇਹ ਦੇਖੋ, ਇਹ ਐਵੇਂ ਦੀਆਂ ਤੇੜਾਂ ਜਿਹੀਆਂ ਛੱਡ ਗਿਆ ਸੀਗਾ, ਪਰ ਮੇਰਾ ਨੁਕਸਾਨ ਹੋਣ ਤੋਂ ਬਚ ਗਿਆ। ਇਹ ਤਾਂ ਬਚ ਗਿਆ, ਦੇਖੋ ਜਿਹੜੀ ਇਹ ਲੈਮੀਨੇਸ਼ਨ ਵਾਲਾ ਕਾਗਜ਼ ਹੁੰਦਾ ਨਾ, ਇਹ ਦੇਖੋ ਜਿਹੜਾ ਲੈਮੀਨੇਸ਼ਨ ਵਾਲਾ ਕਾਗਜ਼ ਹੁੰਦਾ, ਇਹ ਬਚਾ ਲੈਂਦਾ ਬਾਈ ਜੀ ਅੰਦਰ ਹਵਾ ਔਰ ਪਾਣੀ ਜਾਣ ਤੋਂ। ਇਹ ਤੇੜਾਂ ਜਿਹੀਆਂ ਜਦੋਂ ਆਉਣ ਲੱਗ ਗਈਆਂ, ਤੁਸੀਂ ਇਹ ਗੌਰ ਰੱਖਣੀ ਹੈ, ਇਹ ਲੈਮੀਨੇਸ਼ਨ ਦੇਖ ਲੈਣੀ ਹੈ ਵੀ ਹਾਂ ਉਤਰੀ ਤਾਂ ਨਹੀਂ ਜਾਂ ਪਾਟੀ ਤਾਂ ਨਹੀਂ। ਅੱਵਲ ਮੈਂ ਤਾਂ ਪਹਿਲਾਂ ਹੀ ਜਦੋਂ ਤੇੜ ਪਾਟ ਗਈ ਨਾ, ਤਾਂ ਤੁਸੀਂ ਉਦੋਂ ਹੀ ਉੱਪਰ ਕੋਈ ਨਾ ਕੋਈ ਚਾਹੇ ਕਾਗਜ਼ ਜੇ ਤੁਹਾਡੇ ਕੋਲ ਪੁਰਾਣਾ ਪਿਆ ਤਾਂ, ਜੇ ਨਹੀਂ ਪਿਆ ਤਾਂ ਜਿਹੜਾ ਆਪਾਂ ਮੂਹਰੇ ਤੋਂ ਅਚਾਰ ਨੂੰ ਵਾਢਾ ਲਾਉਂਦੇ ਆ, ਜਿਹੜਾ ਆਪਣਾ ਅਚਾਰ ਵਾਲਾ ਆਪਣਾ ਪੁਰਾਣਾ ਕਾਗਜ਼ ਹੁੰਦਾ ਨਾ, ਜਿਵੇਂ ਆਹ ਮੈਂ ਵੱਢ ਕੇ ਲਿਆਇਆ ਮੂਹਰੇ ਤੋਂ, ਇਹ ਤੁਸੀਂ ਪਿੱਛੇ ਲਿਆ ਕੇ ਇਹ ਬਾਈ ਜੀ ਗੌਰ ਰੱਖਣੀ ਹੈ ਹਮੇਸ਼ਾ ਹੀ। ਜਦ ਜਿਹੜਾ ਅਚਾਰ ਵਾਲਾ ਟੋਆ 4-5 ਮਹੀਨੇ ਪੁਰਾਣਾ ਹੋ ਗਿਆ ਨਾ, ਉਹ ਪਾਟਣ ਲੱਗ ਜਾਂਦਾ। ਮੇਰੇ ਵਾਲਾ ਤਾਂ ਕੁੱਤਿਆਂ ਨੇ ਪਾੜਿਆ ਵੈਸੇ ਟੋਆ ਇਹ। ਇਹ ਤੁਸੀਂ ਗੌਰ ਰੱਖਿਓ, ਜਿਹਦੇ ਟੋਏ ਮਤਲਬ ਬਾਹਰਲੀ ਸਾਈਡ ਹੈ ਅਚਾਰ ਵਾਲੇ ਪਿੱਟ, ਉਹਨਾਂ 'ਤੇ ਜਾਨਵਰ ਜੂਨਵਰ ਚੜ੍ਹਦੇ ਰਹਿੰਦੇ ਆ, ਜਾਂ ਸਾਡੇ ਇੱਥੇ ਮੋਰ ਵੀ ਬਹੁਤ ਆਉਂਦੇ ਆ ਦਾਣਾ ਦੂਣਾ ਚੁਗਣ, ਜਿਵੇਂ ਅਸੀਂ ਪੁਰਾਣਾ ਮਿੱਟੀ ਯਾਰ ਟੋਕਾ ਉੱਪਰ ਸਿੱਟ ਦਿੰਦੇ ਆ ਹਮੇਸ਼ਾ ਹੀ ਢੱਕਣ ਲਈ। ਇਹ ਮੀਂਹ ਦੇ ਕਾਰਨ ਕਰਕੇ, ਜਿਹੜੇ ਮੀਂਹ ਮੂੰਹ ਪਏ ਆ, ਉਹਨਾਂ ਕਾਰਨ ਕਰਕੇ ਆ ਮਿੱਟੀ ਉੱਤਰ ਗਈ, ਨਹੀਂ ਤਾਂ ਇਹ ਪ੍ਰੋਪਰ ਹੀ ਢਕਿਆ ਵਾ ਹੁੰਦਾ ਸਾਡਾ। ਇਹ ਤੁਸੀਂ ਦੇਖੋ, ਹੁਣ ਅਸੀਂ ਦੁਬਾਰੇ ਇਹਨੂੰ ਢੱਕਣ ਲੱਗੇ ਆ ਤਾਂ ਜੋ ਸਾਡਾ ਅਚਾਰ ਬਾਈ ਜੀ ਖਰਾਬ ਨਾ ਹੋਵੇ। ਇੱਕ ਦੋ ਜਗ੍ਹਾ 'ਤੇ ਦੇਖੋ ਪਹਿਲਾਂ ਹੀ ਤਰਪਾਲ ਪਾਉਂਦੇ ਪਾਉਂਦੇ ਚੀਰਾ ਚੂਰਾ ਆ ਗਿਆ, ਤਾਂ ਇਹ ਜਿਹੜਾ ਅਸੀਂ ਪਹਿਲਾਂ ਹੀ ਆ ਪੈਚ ਜੇ ਲਾਏ ਹੋਏ ਆ ਨਾ, ਇਹ ਹੁਣ ਸਾਰੇ ਚੱਕ ਦੇਣੇ ਆ ਅਸੀਂ। ਇਹ ਚੱਕ ਕੇ ਸ਼ੁਰੂ ਤੇ ਜਿਹੜਾ ਆਪਣਾ ਪੁਰਾਣਾ ਕਾਗਜ਼ ਲਿਆਂਦਾ ਏ, ਉਹ ਪਾ ਦੇਣਾ। ਇਹ ਵੀਰ ਜੀ ਦੇਖੋ, ਦੋ ਚੀਜ਼ਾਂ ਨਾਲ ਅਚਾਰ ਹਮੇਸ਼ਾ ਖਰਾਬ ਹੁੰਦਾ ਆਪਣਾ ਪਾਇਆ ਹੋਇਆ। ਇਹ ਪੁਰਾਣੇ ਜਿਹੜੇ ਵੀਰ ਆ ਮੇਰੇ, 2-4 ਸਾਲ ਹੋ ਗਏ ਪਾਉਂਦਿਆਂ ਨੂੰ, ਉਹਨਾਂ ਨੂੰ ਤਾਂ ਸਾਰੀਆਂ ਗੱਲਾਂ ਬਾਰੇ ਜਾਣਕਾਰੀ ਹੈਗੀ ਹੈ। ਜਿਹੜੇ ਮੇਰੇ ਵੀਰਾਂ ਨੇ ਪਹਿਲੀ ਵਾਰ ਪਾਇਆ ਬਾਈ ਜੀ, ਉਹਨਾਂ ਦਾ ਕਾਫੀ ਨੁਕਸਾਨ ਹੋ ਸਕਦਾ, ਕਿਉਂਕਿ ਉਹਨਾਂ ਵੀਰਾਂ ਨੇ ਹਲੇ ਉਹਨਾਂ ਨੂੰ ਐਕਸਪੀਰੀਅੰਸ ਨਹੀਂ ਹੈਗਾ ਇਹ ਚੀਜ਼ ਬਾਰੇ।
ਉਹਨਾਂ ਵੀਰਾਂ ਨੂੰ ਪਤਾ ਨਹੀਂ ਲੱਗਦਾ ਵੀ ਹਾਂ ਹਵਾ ਨਾਲ ਖਰਾਬ ਹੋਣਾ ਜਾਂ ਪਾਣੀ ਨਾਲ ਖਰਾਬ ਹੋਣਾ ਜਾਂ ਕਿਵੇਂ ਖਰਾਬ ਹੋਣਾ ਅਚਾਰ ਨੇ। ਅਚਾਰ ਦਾ ਬਾਈ ਜੀ ਖਰਾਬ ਹੋਏ ਦਾ ਪਤਾ ਉਦੋਂ ਹੀ ਲੱਗਦਾ ਜਦੋਂ ਆਪਾਂ ਵਾਢਾ ਮਤਲਬ ਪੱਟਦੇ ਹਾਂ ਅੱਗੇ ਜਾ ਕੇ, ਆਪਾਂ ਨੂੰ ਕਿਹੜੇ ਇਹਦੀ ਸਮੈਲ ਆਉਣੀ ਜਾਂ ਕੁਛ ਹੋਣਾ ਜਾਂ ਕੋਈ ਅਲਾਰਮ ਵੱਜਣਾ। ਇਹ ਆਪਾਂ ਨੇ ਦੇਖਣਾ ਹੀ ਆ, ਉੱਪਰ ਆਲੇ ਦੁਆਲੇ ਘੁੰਮ ਕੇ ਗੌਰ ਰੱਖਣੀ ਹੁੰਦੀ ਵੀ ਕਿਤੇ ਤੇ ਕੋਈ ਪਾਟਿਆ ਤਾਂ ਨਹੀਂ ਹੈਗਾ। ਫਿਰ ਆਪਾਂ ਨੇ ਇੱਦਾਂ ਦੇ ਕੋਈ ਨਾ ਕੋਈ ਜਾਂ ਤਾਂ ਨਵਾਂ ਲਿਆ ਕੇ ਪਾ ਦਿਓ, ਜੇ ਪੁਰਾਣਾ ਪਿਆ ਪੁਰਾਣਾ ਕਾਗਜ਼ ਬਾਈ ਜੀ ਇਹਦੀ ਗੌਰ ਰੱਖਣੀ ਹੈ, ਕਾਗਜ਼ ਆਪਾਂ ਨੇ ਦੁਬਾਰੇ ਪਾ ਦੇਣਾ ਹੈ ਤਾਂ ਜੋ ਆਪਣਾ ਨੁਕਸਾਨ ਨਾ ਹੋਵੇ। ਹੁਣ ਮੈਂ ਤੁਹਾਨੂੰ ਦੱਸਦਾ ਵੀ ਹਵਾ ਔਰ ਪਾਣੀ ਦਾ ਇਹ ਕੀ ਕਾਰਨ ਹੈ, ਹਵਾ ਔਰ ਪਾਣੀ ਨਾਲ ਜਿਹੜਾ ਇਹ ਖਰਾਬ ਹੋ ਜਾਂਦਾ। ਇਹ ਜਿਹੜਾ ਕਾਗਜ਼ ਹੈ ਨਾ ਆਪਣਾ, ਇਹ ਜਦੋਂ ਵੀ ਤੇੜ ਖਾ ਗਿਆ ਜਾਂ ਪਾਟ ਗਿਆ ਜਾਂ ਕਿਤੇ ਤੇ ਵੀ ਛੀਹ ਗਿਆ, ਜਿਵੇਂ ਜਾਨਵਰਾਂ ਨੇ ਪੰਜੇ ਪੁੰਜੇ ਮਾਰੇ, ਹੁਣ ਸਾਡੇ ਕੁੱਤੇ ਚੜ੍ਹਦੇ ਉਰੇ, ਕੁੱਤਿਆਂ ਨੇ ਪੰਜੇ ਪੁੰਜੇ ਮਾਰੇ ਹੋਏ ਆ ਅਰੇ, ਅਤੇ ਇਹਦੇ 'ਤੇ ਮੋਰ ਵੀ ਬਹਿੰਦੇ ਆ। ਮੋਰ ਸਾਡੇ ਇੱਥੇ ਲਾਗ ਉਹ ਆ ਦਰਖਤ ਹੈ ਨਾ, ਦਰਖਤਾਂ ਕਰਕੇ ਮੋਰ ਆ ਜਾਂਦੇ ਆ ਸਾਡੇ। ਮੋਰਾਂ ਨੇ ਵੀ ਇੱਥੇ ਠੁੰਗਾਂ ਠਾਂਗਾਂ ਮਾਰੀਆਂ, ਦਾਣੇ ਦੂਣੇ ਚੁਗਣ ਲੱਗਿਆਂ ਨੇ ਇੱਥੇ, ਉਹਨਾਂ ਨਾਲ ਵੀ ਥੋੜ੍ਹੇ ਜਿਹੇ ਸੁਰਾਖ ਜਿਹੇ ਹੋਏ ਵੇ ਆ। ਉਹ ਸੁਰਾਖਾਂ ਨੂੰ ਅਸੀਂ ਢੱਕਣ ਵਾਸਤੇ ਹੁਣ ਆਹ ਉਪਰਾਲਾ ਜਿਹਾ ਕੀਤਾ ਇੱਕ, ਜਿਹੜਾ ਆਪਣਾ ਪੁਰਾਣਾ ਕਾਗਜ਼ ਪਿਆ ਤਾਂ ਇਹ ਲਾ ਤਾ, ਮਿੱਟੀ ਲਾ ਦੇਣੀ ਇਹਦੇ ਆਲੇ ਦੁਆਲੇ ਵੀ ਮਿੱਟੀ ਲਾ ਦੇਣੀ ਹੈ, ਇਹਦੇ ਉੱਪਰ ਵੀ ਮਿੱਟੀ ਪਾ ਦੇਣੀ ਹੈ। ਹੁਣ ਦੁਬਾਰੇ ਫੇਰ ਇਹ ਆਪਾਂ ਨੇ ਬਚਾਓ ਕਰ ਲੈਣਾ। ਇਹ ਤੁਸੀਂ ਵੀ ਵੀਰ ਜੀ ਇੱਦਾਂ ਹੀ ਕਰਨਾ, ਜੇ ਤੁਹਾਡਾ ਕਿਤੇ ਤੁਹਾਨੂੰ ਦਿਖਿਆ ਨਾ, ਇਹ ਜ਼ਰੂਰ ਗੌਰ ਰੱਖਿਓ। ਇਹ ਨਾ ਹਵਾ ਔਰ ਪਾਣੀ ਨਾਲ ਜਦੋਂ ਮਤਲਬ ਪਾਣੀ ਤਾਂ ਮੀਂਹ ਵਾਲੀ ਪੈਣਾ, ਉਸ ਦਾ ਵੀ ਜਾ ਸਕਦਾ ਅੰਦਰ, ਬਾਰਿਸ਼ਾਂ ਨਾਲ ਵੀ ਪਾਣੀ ਅੰਦਰ ਚਲੇ ਜਾਂਦਾ ਟੋਏ ਦੇ, ਜਿੱਥੋਂ ਕਾਗਜ਼ ਪਾਟਿਆ ਵਾ ਹੋਵੇ ਆਪਣਾ। ਇਹ ਜਿਹੜਾ ਤਰਪਾਲ ਹੈ ਇਹ ਪਾਟ ਜਾਂਦੀ ਹੈ, ਕੋਈ ਬੜੀ ਗੱਲ ਨਹੀਂ ਹੈਗੀ ਵੀ ਹਾਂ ਸਾਲ ਤੁਹਾਡਾ ਪੂਰਾ ਹੀ ਕੱਢੂਗੀ ਇਹ। ਇਹ ਪਾਟ ਜਾਂਦੀ ਹੁੰਦੀ ਹੈ। ਇਹ ਤੁਸੀਂ ਗੌਰ ਰੱਖਣੀ ਹੈ। ਇਹ ਦੇਖੋ ਜਿਹੜਾ ਜਦੋਂ ਟੋਏ ਦੇ ਵਿੱਚ ਹਵਾ ਵੜ ਗਈ ਜਾਂ ਕਿਤੋਂ ਵੀ ਪਾਣੀ ਵੜ ਗਿਆ, ਇਹਨੂੰ ਫੰਗਸ ਲੱਗ ਜਾਣੀ ਆ। ਫੰਗਸ ਸ਼ੁਰੂਆਤੀ ਮਤਲਬ 5-4 ਦਿਨਾਂ ਵਿੱਚ ਤਾਂ ਆਪਾਂ ਨੂੰ ਦਿਖਦੀ ਵੀ ਨਹੀਂ, ਉਹ ਬਹੁਤ ਮਤਲਬ ਛੋਟੇ ਆਕਾਰ ਦੇ ਹੁੰਦੇ ਆ ਜੀਵ ਜੇ, ਉਹ ਦਿਖਦੀ ਨਹੀਂ ਹੈਗੀ। ਉਹ ਅਚਾਰ ਆਪਣਾ ਗਰਮ ਹੋਣ ਲੱਗ ਜਾਂਦਾ, ਕਹਿੰਦੇ ਨਹੀਂ ਆਪਣਾ ਗਰਮ ਨਿਕਲਦਾ, ਕਿਤੇ ਕਿਤੇ ਲਾਗਾਂ ਤੋਂ ਵੀ ਗਰਮ ਨਿਕਲਦਾ ਹੁੰਦਾ, ਉਹ ਇਹੀ ਕਾਰਨ ਹੁੰਦਾ, ਹਵਾ ਹੁਵਾ ਪਈ ਵੀ ਹੁੰਦੀ ਹੈ ਜਾਂ ਕਿਤੇ ਛੋਟਾ ਸੁਰਾਖ ਹੋਇਆ ਹੁੰਦਾ, ਪਾਣੀ ਪਿਆ ਹੁੰਦਾ, ਗਲ ਜਾਂਦਾ ਫੰਗਸ ਕਾਰਨ ਉਹ ਗਰਮ ਹੋ ਜਾਂਦਾ। ਉਹ ਗਰਮ ਹੋ ਕੇ ਫਿਰ ਹੌਲੀ ਹੌਲੀ ਉਹ ਕਾਲਾ ਵੀ ਹੋ ਜਾਂਦਾ ਜਾਂ ਚਿੱਟੀ ਫੰਗਸ ਲੱਗਦੀ ਹੈ, ਕਈ ਰੰਗਾਂ ਦੀ ਫੰਗਸ ਜਿਹੀ ਲੱਗ ਜਾਂਦੀ ਆ। ਉਹ ਜਦ ਆਪਾਂ ਉਹ ਪਾਉਂਦੇ ਹਾਂ ਆਪਣੇ ਪਸ਼ੂਆਂ ਨੂੰ ਬਾਈ ਜੀ, ਉਹ ਕਿਤੇ ਨਾ ਕਿਤੇ ਕਰਦਾ ਤਾਂ ਖਰਾਬ ਹੈ, ਮਤਲਬ ਬਿਮਾਰੀਆਂ ਦਾ ਕਾਰਨ ਬਣਦਾ। ਜਦੋਂ ਕੋਈ ਵੀ ਫੰਗਸ ਹੈ ਬਾਈ ਜੀ ਅੰਦਰ ਜਾਂਦੀ ਹੈ ਜਾਨਵਰ ਦੇ, ਨੁਕਸਾਨ ਤਾਂ ਕਰਦੀ ਓ ਕਰਦੀ ਹੈ। ਇਸ ਲਈ ਆਪਾਂ ਨੇ ਅੱਜ ਇਹ ਵੀਡੀਓ ਬਣਾ ਕੇ ਬਾਈ ਜੀ ਤੁਹਾਨੂੰ ਜਾਣਕਾਰੀ ਦੇਣ ਦਾ ਲਈ ਸੋਚਿਆ ਵੀ ਚਲੋ ਜਿਹੜੇ ਮੇਰੇ ਵੀਰ ਨਵੇਂ ਆ ਇਸ ਕੰਮ ਵਿੱਚ ਜੁੜੇ ਹੋਏ ਆ, ਉਹਨਾਂ ਨੂੰ ਇਹਨਾਂ ਗੱਲਾਂ ਦਾ ਕੋਈ ਉਹ ਨਹੀਂ ਹੋਣਾ, ਬਹੁਤਾ ਐਕਸਪੀਰੀਅੰਸ ਨਹੀਂ ਨਾ ਹੁੰਦਾ। ਮੈਨੂੰ ਵੀ 2-3 ਸਾਲ ਪਾਉਣ ਤੋਂ ਬਾਅਦ ਹੀ ਪਤਾ ਲੱਗਿਆ ਤਾਂ ਅਚਾਰ ਦਾ ਵੀ ਟੋਆ ਸਾਂਭਣਾ ਕਿਵੇਂ ਹੈ। ਨਹੀਂ ਪਹਿਲੇ ਸਾਲ ਤਾਂ ਮੈਂ ਵੀ ਮਿੱਟੀ ਮੁੱਟੀ ਪਾ ਕੇ ਬਾਂਹ ਸਿਰਹਾਣੇ ਥੱਲੇ ਦੇ ਕੇ ਸੌਂ ਗਿਆ ਸੀਗਾ ਵੀ ਚੱਲ ਹੁਣ ਤਾਂ ਪੈ ਗਿਆ ਅਚਾਰ, ਇੱਕ ਸਾਲ ਦੀ ਨੀਚੋਂ ਹੋ ਗਈ, ਨਜ਼ਾਰੇ ਆ ਵੀ ਹੁਣ ਕਿਹੜੇ ਇਹਨੂੰ ਦੇਖਣਾ ਪੁੱਛਣਾ, ਬਸ ਪੱਟ ਕੇ ਪਾਈ ਜਾਣਾ। ਬਾਈ ਜੀ ਇਹਦੀ ਗੌਰ ਰੱਖਣੀ ਪੈਂਦੀ ਹੈ। ਇਹ ਹੁਣ ਅਸੀਂ ਪਿੱਛੇ ਤੋਂ ਇੱਥੇ ਤੱਕ ਜਿੱਥੇ ਤੱਕ ਅਸੀਂ ਦਿੱਤਾ ਇਹ ਕਾਗਜ਼, ਇੱਥੇ ਤੱਕ ਡਬਲ ਹੈ ਅੱਗੇ ਅੱਗੇ। ਇਹ ਜਿਹੜਾ ਹੁਣ ਪਿੱਛੇ ਸਿੰਗਲ ਸੀਗਾ ਉੱਥੇ ਤੇ ਤੇੜਾਂ ਪਾਟ ਗਈਆਂ, ਉੱਥੇ ਆਪਾਂ ਨੇ ਹੁਣ ਫੇਰ ਡਬਲ ਕਰਤਾ। ਇਹ ਡਬਲ ਕੀਤਾ, ਹੁਣ ਡਬਲ ਕਰਕੇ ਇਹਦੇ 'ਤੇ ਮਿੱਟੀ ਪਾ ਦਾਂਗੇ। ਮਿੱਟੀ ਪਾਉਣ ਤੋਂ ਬਾਅਦ ਇਹਦੀ ਹੁਣ ਸੰਤੁਸ਼ਟੀ ਹੋ ਜੂਗੀ ਵੀ ਹਾਂ ਸਾਨੂੰ ਮਤਲਬ ਇੱਦਾਂ ਹੋ ਜੂਗਾ ਵੀ ਹੁਣ ਪਾਣੀ ਨਹੀਂ ਪੈਂਦਾ ਇਹਦੇ 'ਚ ਕਿਤੋਂ ਵੀ, ਨਾ ਹਵਾ ਜਾਣੀ ਹੈ ਨਾ ਪਾਣੀ ਜਾਣਾ, ਇਹਨੇ ਅਚਾਰ ਨੇ ਹੁਣ ਖਰਾਬ ਨਹੀਂ ਹੋਣਾ। ਇੰਨੀ ਕੁ ਜਾਣਕਾਰੀ ਦੇਣ ਲਈ ਮੈਂ ਤੁਹਾਨੂੰ ਵੀਡੀਓ ਬਣਾਈ ਅੱਜ ਇਹ।
ਬਾਕੀ ਬਾਈ ਜੀ ਆਪਣੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਆਪਾਂ ਜਿਹੜੀਆਂ ਦਿੱਕਤਾਂ ਵਿੱਚੋਂ ਆਪਾਂ ਹੁਣ ਗੁਜ਼ਰੇ ਹਾਂ, ਉਹ ਆਪਣੇ ਵੀਰਾਂ ਨੂੰ, ਜਿਹੜੇ ਆਪਣੇ ਨਾਲ ਭਰਾ ਮੇਰੇ ਨਵੇਂ ਵੀਰ ਜੁੜੇ ਹੋਏ ਹਨ, ਜੋ ਫਾਰਮ ਦਾ ਕੰਮ ਕਰਨਾ ਚਾਹੁੰਦੇ ਹਨ ਜਾਂ ਫਿਰ ਸ਼ੁਰੂ ਕਰ ਚੁੱਕੇ ਹਨ, ਉਹਨਾਂ ਨੂੰ ਦਿੱਕਤਾਂ ਨਾ ਆਉਣ। ਤਾਂ ਜੋ ਇਹ ਹਰੇਕ ਬੰਦੇ ਦਾ ਫਰਜ਼ ਬਣਦਾ ਬਾਈ ਜੀ, ਜਿਹੜਾ ਬੰਦਾ ਅੱਗੇ ਵਧੀ ਜਾਂਦਾ ਉਹ ਆਪਣੇ ਯਾਰ ਮਿੱਤਰਾਂ ਨੂੰ ਜਾਂ ਆਪਣੇ ਨਾਲ ਚੱਲਣ ਵਾਲਿਆਂ ਨੂੰ ਹਮੇਸ਼ਾ ਹੀ ਸਾਥ ਲੈ ਕੇ ਚੱਲੇ। ਇਹ ਆਪਣੀ ਸੋਚ ਹਮੇਸ਼ਾ ਹੀ ਇਹ ਰਹੀ ਹੈ ਕਿ ਆਪਾਂ ਆਪਣੇ ਯਾਰ ਮਿੱਤਰ ਆ ਜਿਹੜੇ, ਆਪਣਾ ਇਕੱਲੇ ਇਕੱਲੇ ਤਰੱਕੀ ਨਾ ਕਰੀਏ, ਜਾਂ ਫਿਰ ਇਕੱਲੇ ਹੀ ਆਪਾਂ ਨੂੰ ਇਹ ਨਾ ਹੋਵੇ ਵੀ ਮੈਨੂੰ ਇਹ ਨੌਲੇਜ ਹੈ, ਮੈਂ ਦੱਸਣਾ ਨਹੀਂ ਕਿਸੇ ਨੂੰ ਵੀ। ਆਪਾਂ ਮਾੜੀ ਮਾੜੀ ਗੱਲ ਦੀ ਵੀ, ਛੋਟੀ ਛੋਟੀ ਗੱਲ ਵੀ ਆਪਾਂ ਦੱਸਣਾ ਚਾਹੁੰਦੇ ਹਾਂ ਵੀ ਹਾਂ, ਆਪਣੇ ਜਿਹੜੇ ਯਾਰ ਮਿੱਤਰ ਹੈ ਆਪਣੇ ਨਾਲ ਚੱਲਣ, ਮੋਢੇ ਨਾਲ ਮੋਢਾ ਲਾ ਕੇ ਚੱਲਣ ਬਾਈ ਜੀ, ਇਹ ਤਾਂ ਜੋ ਉਹਨਾਂ ਦਾ ਨੁਕਸਾਨ ਹੋਣ ਤੋਂ ਬਚ ਸਕੇ। ਆਪਾਂ ਨੇ ਆਹ ਵੀਡੀਓ ਤਾਂ ਬਣਾ ਕੇ ਪਾਈ ਆ ਬਾਈ ਜੀ। ਧੰਨਵਾਦ ਜੀ ਬਾਈ ਜੀ, ਇੰਨਾ ਮੈਨੂੰ ਪਿਆਰ ਕਰਨ ਲਈ। ਸਾਰੀਆਂ ਵੀਡੀਓ ਨੂੰ ਤੁਸੀਂ ਹੱਦ ਤੋਂ ਵੱਧ ਪਿਆਰ ਦਿੱਤਾ ਏ, ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਬਾਕੀ ਇਹ ਲਾਗਾਂ 'ਤੇ ਹੁਣ ਦੇਖੋ ਮਿੱਟੀ ਲਾਤੀ ਆਪਾਂ ਨੇ। ਇਹ ਮਿੱਟੀ ਲਾਉਣ ਦਾ ਤਰੀਕਾ ਵੀ ਇਹ ਤੁਹਾਨੂੰ ਨਵੇਂ ਭਰਾਵਾਂ ਲਈ ਹੈ ਵੀ। ਇਹ ਦੇਖੋ, ਤੁਸੀਂ ਲਾਗਾਂ 'ਤੇ ਮਿੱਟੀ ਪਹਿਲਾਂ ਲਾਉਣੀ ਆ, ਉੱਪਰ ਨਹੀਂ ਸਿੱਟਣੀ, ਕਿਉਂਕਿ ਜੇਕਰ ਕਾਗਜ਼ ਤੁਹਾਡਾ ਪੂਰਾ ਪੂਰਾ ਹੈ ਨਾ, ਫਿਰ ਜੇ ਆਪਾਂ ਨੇ ਉੱਪਰਲੇ ਪਾਸੇ ਮਿੱਟੀ ਪਹਿਲਾਂ ਸਿੱਟਤੀ, ਜਿਹੜਾ ਟੌਪ ਹੁੰਦਾ ਟੋਏ ਦਾ, ਤਾਂ ਫਿਰ ਉੱਪਰ ਨੂੰ ਇਕੱਠਾ ਹੋ ਜਾਏਗਾ ਇਹ ਜਿਹੜਾ ਲਾਗਾਂ ਹੈ, ਫਿਰ ਨੀਚੇ ਤੋਂ ਤੁਹਾਡਾ ਉੱਪਰ ਨੂੰ ਚੜ੍ਹਿਆ ਚੜ੍ਹਿਆ ਜਿਹਾ ਹੋ ਜਾਣਾ, ਫਿਰ ਲਾਗਾਂ ਦੱਬ ਨਹੀਂ ਹੋਣੀਆਂ ਸਵਾਰ ਕੇ। ਇਸ ਲਈ ਪਹਿਲਾਂ ਨਾ ਲਾਗਾਂ 'ਤੇ ਮਿੱਟੀ ਲਾ ਦਿਓ, ਫਿਰ ਤੁਸੀਂ ਗੱਭੇ ਮਿੱਟੀ ਮਾਰਨੀ ਆ, ਪਹਿਲਾਂ ਨਹੀਂ ਗੱਭੇ ਮਿੱਟੀ ਮਾਰਨੀ। ਲਾਗਾਂ 'ਤੇ ਜਦੋਂ ਦੱਬ ਹੋ ਗਿਆ, ਫਿਰ ਉੱਤੇ ਜੇ ਮਿੱਟੀ ਪਾਉਂਗੇ ਆਪਾਂ, ਫਿਰ ਇਹਨੇ ਉੱਪਰ ਨੂੰ ਖਿੱਚ ਨਹੀਂ ਹੋਣਾ ਹੈਗਾ, ਫਿਰ ਉੱਥੇ ਮਿੱਟੀ ਟਿਕੀ ਰਹੂਗੀ ਜਿੱਥੇ ਆਪਾਂ ਨੇ ਪਾਤੀ। ਇਹ ਦੇਖੋ ਹੁਣ ਉੱਪਰ ਸਿੱਟ ਦੇਣੀ ਹੈ, ਉੱਪਰ ਸਿੱਟ ਕੇ ਆਪਾਂ ਨੇ ਚੰਗੀ ਤਰ੍ਹਾਂ ਢੱਕ ਦੇਣਾ ਇਹਨੂੰ। ਢੱਕ ਕੇ ਬਾਈ ਜੀ ਇਹ ਹਵਾ ਪਾਣੀ ਦਾ ਸਾਰਾ ਕੁਝ ਬੰਦ ਹੋ ਗਿਆ ਅਤੇ ਆਪਣਾ ਅਚਾਰ ਹੁਣ ਬਚਿਆ ਰਹੂਗਾ। ਤੁਸੀਂ ਵੀ ਇੱਦਾਂ ਕਰਕੇ ਆਪਣਾ ਫਾਇਦਾ ਕਰ ਸਕਦੇ ਹੋ ਅਤੇ ਵੱਡੇ ਨੁਕਸਾਨ ਤੋਂ ਬਚ ਸਕਦੇ ਹੋ। ਤਾਂ ਜੋ ਬਾਈ ਜੀ ਪਤਾ ਇਹ ਆਏਂ ਆ ਬਾਈ ਜੀ, ਪੈਸੇ ਬਹੁਤ ਲੱਗਦੇ ਆ, ਮਿਹਨਤ ਬਹੁਤ ਲੱਗਦੀ ਆ, ਲੇਬਰ ਬਹੁਤ ਲੱਗਦੀ ਆ, ਇਹ ਆਪਣਾ ਨੁਕਸਾਨ ਫਿਰ ਲੱਖਾਂ 'ਚ ਹੁੰਦਾ। ਇਹ ਦੇਖੋ ਲੱਖਾਂ ਹੀ ਰੁਪਈਆ ਲੱਗਿਆ ਹੋਇਆ ਹੁੰਦਾ। ਜਦੋਂ ਆਪਾਂ ਅੱਗੇ ਅੱਗੇ ਪੱਟਦੇ ਜਾਈ ਜਾਂਦੇ ਹਾਂ, ਜਦੋਂ ਗਲਿਆ ਹੋਇਆ ਨਿਕਲਦਾ, ਦਿਲ ਬਹੁਤ ਟੁੱਟਦਾ ਬਾਈ ਜੀ। ਤਾਂ ਕਰਕੇ ਆਪਾਂ ਨੇ ਵੀਡੀਓ ਪਾਉਣੀ ਜ਼ਰੂਰੀ ਸਮਝੀ ਆ। ਚਲੋ ਮਿਹਰਬਾਨੀ ਬਾਈ ਜੀ ਸਾਰਿਆਂ ਦਾ, ਧੰਨਵਾਦ ਵੀਡੀਓ ਦੇਖਣ ਲਈ, ਮਿਹਰਬਾਨੀ ਜੀ।